ਵੇਰਾ ਪੈ ਗਿਆ। ਇੱਕ ਨੂੰ ਤੇ ਇੱਕ ਕੋ ਇੱਕ ਬੇਟਾ ਸੀਗਾ। ਉਹਨਾਂ ਨੇ ਬੇਰਹਿਮੀ ਨਾਲ ਕਤਲ ਕੀਤਾ। ਮੇਰੇ ਬੇਟੇ ਦਾ ਇਨਸਾਫ ਚਾਹੀਦਾ ਮੈਨੂੰ। ਤੁਹਾਨੂੰ ਇਨਸਾਫ ਚਾਹੀਦਾ ਜੀ ਮੇਰੇ ਦੇ ਜਵਾਨ ਬੇਟੇ ਦੀ ਇੱਕੋ ਇੱਕ ਚਿਰਾਗ ਸੀ ਮੇਰਾ ਬਜਾਤਾ ਇਹਨਾਂ ਨੇ। ਨਸ਼ੇ ਦੇ ਕਾਰਨ ਮੇਰਾ ਬੇਟਾ ਰੋ ਪਦਾ ਸੀ ਜੋ ਘਰੋਂ ਆਵਾਜ਼ ਮਾਰ ਕੇ ਲੈ ਕੇ ਗਏ ਆ। ਹਮ ਮੇਰਾ ਬੇਟਾ ਜਦ ਦੁਬਾਰਾ ਆਇਆ ਤਾ ਉਹਨੂੰ ਖਿੱਚ ਕੇ ਲੈ ਗਏ ਜੋ ਛਡਾਣ ਵਾਸਤੇ ਗਏ ਆ ਉਹਨਾਂ ਨੂੰ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ ਕੇਸ ਰੋਸ ਵਜੋਂ ਅਸੀਂ ਅੱਜ ਇੱਕ ਦਿਨ ਵਾਸਤੇ ਦੋਨੇ ਜਥੇਬੰਦੀਆਂ ਵੱਲੋਂ ਵਿਕੇ ਯੋਗਤਾ ਗਰਾਹਾ ਤੇ ਪੰਜਾਬ ਖੇਤ ਮਜ਼ਦੂਰਨ ਵੱਲੋਂ ਅਸੀਂ ਇੱਕ ਦਿਨ ਦਾ ਮੋਰਚਾ ਲਾ ਰਹੇ ਆ ਅੱਜ ਇੱਥੇ ਬੈਠੇ ਆ ਪਰ ਬੜੀ ਹੈਰਾਨੀ ਦੀ ਗੱਲ ਹੈ ਇੱਕ ਹਫਤਾ ਹੋ ਗਿਆ ਦੋਸ਼ੀ ਮੰਨ ਲੋ ਸ਼ਰਹਾਂ ਹਮ ਘੁੰਮ ਰਹੇ ਨੇ ਦੂਜੇ ਪਾਸੇ ਸਾਡੇ ਆਗੂਆਂ ਨੂੰ ਮਤਲਬ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਨਸ਼ਾ ਤਖਸਰਾ ਵੱਲੋਂ ਵੀ ਕਰਤੀ ਜਿਹੜੇ ਉਹ ਧਮਕੀਆਂ ਦੇਣ ਵਾਲੇ ਐ ਉਹਨਾਂ ਨੂੰ ਵੀ ਸਿੱਧਾ ਚੇਤਾਵਨੀ ਦਿੰਨੇ ਆ ਕਿ ਖਬਰਦਾਰ ਰਹੋ ਕਿਤੇ ਸਾਡੇ ਕਿਸੇ ਬੰਦੇ ਨੂੰ ਕਿਤੇ ਸਾਡੇ ਆਗੂ ਨੂੰ ਹੱਥ ਪਾ ਲਓ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਵੀ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ ਇਸ ਕਰਕੇ ਜੇ ਸਾਡੇ ਆ ਮੰਨੋ ਗੁੰਡਾਗਰੋਂ ਫਿਰ ਰਹੇ ਨੇ ਇਹ ਪੁਲਿਸ ਤੇ ਸਿਆਸੀ ਗੁੰਡਾਗੜਚੋੜ ਆ ਅਸੀਂ ਜਿਹੜਾ ਸਟੇਜਾਂ ਤੋਂ ਨਾਰੇ ਵੀ ਦਿੰਨੇ ਆ ਹੋ ਗਈ ਐ ਪਰ ਅਜੇ ਤੱਕ ਜਿਹੜਾ ਮੇਨ ਮੁਲਜ਼ਮ ਐ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਠੀਕ ਹੈ ਪੰਜ ਛੇ ਗ੍ਰਿਫਤਾਰ ਕੀਤੇ ਨੇ ਪਰ ਮੇਨ ਮੁਲਜ਼ਮ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਇਹ ਜਿਹੜਾ ਦੁਬਾਰਾ ਤੋਂ ਡੀਐਸਪੀ ਲੰਬੀ ਦਾ ਦਫਤਰ ਕੇ ਰੇ ਮੇਰਾ ਨਾਮ ਹਰਪਾਲ ਸਿੰਘ ਪੰਜ ਕਿੱਲੇ ਵਾਲੀ ਭਾਰਤੀ ਸਿੰਘ ਨੇਕਤਾ ਗਰਾਹਾਂ ਦਾ ਪਿੰਡ ਕਈ ਦਾ ਆਗੂ ਮੈਂ ਸਾਡੇ ਪਿੰਡ ਦੇ ਵਿੱਚ 6 ਦਸੰਬਰ ਨੂੰ ਇੱਕ ਨੌਜਵਾਨ ਦਾ ਕਤਲ ਹੋਇਆ ਸੀ ਵਿਕ੍ਰਮ ਸਿੰਘ ਬਿੱਕੀ ਦਾ ਜੋ ਕਿ ਚਿੱਟੇ ਦੇ ਤਸਕਰਾਂ ਵੱਲੋਂ ਕੀਤਾ ਗਿਆ ਸੀ ਚਿੱਟੇ ਤੋਂ ਕਾਫੀ ਪਿੰਡ ਪਰੇਸ਼ਾਨ ਹੈ ਲੋਕਾਂ ਦੇ ਨਿੱਕੇ ਨਿੱਕੇ ਜਵਾਗ ਚਿੱਟੇ ਦੇ ਲੱਗ ਰਹੇ ਆ ਤਾਂ ਇਸ ਗੱਲ ਦੇ ਵਿੱਚ ਪਿੰਡ ਦੇ ਵਿੱਚ ਰੋ ਹੋਇਆ ਤਾਂ ਲੋਕ ਸਾਰੇ ਇਕੱਠੇ ਹੋਏ ਸਾਰੇ ਪਿੰਡ ਨੇ ਇਕੱਠ ਕਰਕੇ ਕਿੱਤੇ ਵਾਲਿਆਂ ਦੇ ਖਿਲਾਫ ਵੀ ਆਵਾਜ਼ ਉਠਾਈ ਤੇ ਇਸ ਕਤਲ ਦੇ ਮਤਲਬ ਜਿਹੜਾ ਬੱਚਾ ਕਤਲ ਹੋਇਆ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪਿੰਡ ਨੇ ਇਕੱਠ ਕਰਕੇ ਮਤਲਬ ਇਹਦੇ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਚਾਰਾ ਜੋਈ ਕੀਤੀ ਤਾਂ ਉਸ ਚਾਰਾ ਜੋਈ ਦੇ ਵਿੱਚ ਜੋ ਇੱਕ ਕਮੇਟੀ ਬਣੀ ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀ ਉਸ ਕਮੇਟੀ 'ਚ ਤੇ ਜਿਹੜੇ 8 ਕਾਤਲ ਸੀਗੇ ਮਦਰ ਨਾਮ ਯਾਦ ਉਹਨਾਂ ਦੇ ਵਿੱਚੋਂ 6 ਜਿਹੜੇ ਗ੍ਰਿਫਤਾਰ ਕਰ ਚੁੱਕੇ ਐ ਪੁਲਿਸ ਤੇ 2 ਵਜੇ ਤੱਕ ਭਗੌੜੇ ਐ ਪੁਲਿਸ ਨੂੰ ਨਹੀਂ ਮਿਲੇ ਅਜੇ ਤੱਕ ਨਹੀਂ ਫੜੇ ਗਏ ਤਾਂ ਪਿੰਡ ਦੇ ਵਿੱਚੋਂ ਇਹ ਗੱਲਾਂ ਆਉਣ ਲੱਗੀਆਂ ਜਿਹਨੇ ਬੱਚੇ ਗ੍ਰਿਫਤਾਰ ਐ ਜਿਹੜੇ ਕਾਤਲ ਉਹਨਾਂ ਦੀਆਂ ਮਾਵਾ ਵੱਲੋਂ ਇਹ ਗੱਲ ਆਈ ਐ ਕਿ ਜਿਹੜਾ ਗੱਗੂ ਮੇਨ ਕਾਤਲ ਐ ਵੀ ਉਹ ਕਹਿੰਦਾ ਹੈਗਾ ਵੀ ਇੱਕ ਤਾਂ ਤੇ ਵੀ ਕੈਦ ਕੱਟਣੀ ਐ ਤੇ ਚਲ 2-3 ਹੋ ਜਾਣਗੇ ਤਾਂ ਵੀ ਕੋਈ ਨਹੀਂ ਵੀ ਜਿਹੜੇ ਆਗੂ ਬਣੇ ਫਿਰਦੇ ਐ ਹਰਪਾਲ ਵਰਗੇ ਇਹਨਾਂ ਦਾ ਵੀ ਕੰਡਾ ਕੱਢਾਂਗੇ ਅਸੀਂ ਹੂੰ ਉਹ ਗੱਲ ਆ ਜੀ ਉਸ ਤੋਂ ਬਾਅਦ ਹੁਣ ਪਰਸੋਂ 20 ਤਰੀਕ ਨੂੰ ਇੱਕ ਉਹਨਾਂ ਦੇ ਘਰਾਂ ਚੋਂ ਜੋ ਗੌਰੀ ਪੁੱਤਰ ਮੱਡੂ ਸਿੰਘ ਆ ਉਹ ਮੇਰੇ ਬਾਰ ਦੇ ਵਿੱਚ ਆਇਆ ਕਿ ਉਹ ਆ ਕੇ ਮੈਨੂੰ ਬੁਰਾ ਭਲਾ ਬੋਲਣ ਲੱਗ ਗਿਆ ਕਿ ਤੂੰ ਸਾਡੇ ਇਲਾਕਿਆਂ ਦੇ ਨਾਲ ਹੋਣਾ ਤੂੰ ਫਰਾਨਾ ਤੇ ਗੜਾ ਮੈਂ ਹੈ ਵੀ ਮੈਂ ਕੁਝ ਨਹੀਂ ਕਰਿਆ ਵੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਗੱਲਬਾਤ ਕਰੀ ਆ ਚਿੱਟਾ ਜਿਹੜੇ ਵੇਚਦੇ ਉਹਨਾਂ ਦੇ ਨਾਮ ਦਿੱਤੇ ਪੁਲਿਸ ਨੂੰ ਭਾਈ ਵੀ ਆ ਮੁੰਡੇ ਚਿੱਟਾ ਵੇਚਦੇ ਆ ਪਿੰਡ ਦੇ ਵਿੱਚ ਇਹ ਗਲਤ ਕੰਮ ਕਰਦੇ ਆ ਤਾਂ ਉਹ ਮਤਲਬ ਕਾਫੀ ਉੱਚਾ ਨੀਵਾ ਬੋਲ ਕੇ ਮੇਰੇ ਨਾਲ ਵੀ ਇਹ ਤੈਨੂੰ ਸਮਝ ਜਾਣਗੇ ਅਸੀਂ ਦੇਖਾਂਗੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਚਲਾ ਗਿਆ ਕਿ ਬੰਦੇ ਸੀਗੇ ਹੋਰ ਬੈਠੇ ਬਾਰ ਦੇ ਵਿੱਚ ਚਲੋ ਉਹਨਾਂ ਨੇ ਸਾਨੂੰ ਲੜਨ ਤੋਂ ਹਟਾਤਾ ਉਹ ਤਾਂ ਮੇਰੇ ਮਤਲਬ ਵੀ ਗੱਲ ਪੈਣ ਤੱਕ ਵੀ ਆਉਂਦਾ ਸੀ ਜੇ ਬੰਦੇ ਨਾ ਹੁੰਦੇ ਤਾਂ ਓਕੇ ਤੇ ਤਾਂ ਕਿਸ ਤਰ੍ਹਾਂ ਦੀ ਮੰਗ ਕਿਸ ਤਰ੍ਹਾਂ ਦੀ ਕੀਤੀ ਹੈ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਬੈਠੇ ਹੋ ਸਾਡੀ ਤਾਂ ਬਸ ਇਹੀ ਮੰਗ ਹੈ ਵੀ ਇੱਕ ਤਾਂ ਜਿਹੜੇ ਧਮਕੀ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇੱਕ ਜਿਹੜੇ ਕਾਤਲ ਹੈ ਉਹ ਫੜੇ ਜਾਣ ਕਿਉਂਕਿ ਜਦੋਂ ਕੋਈ ਸਾਡਾ ਜਥੇਬੰਦੀਆਂ ਦਾ ਪ੍ਰੋਗਰਾਮ ਹੁੰਦਾ ਹੈ ਇਹਨਾਂ ਦੀ ਇੰਟੈਲੀਜੈਂਸੀ ਨੂੰ ਇਹਨਾਂ ਦੀ ਸੀਆਈਡੀ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਸਾਡੀ ਸੂਬਾ ਕਮੇਟੀ ਨੇ ਫੈਸਲਾ ਕੀਤਾ ਇਹਨੂੰ ਦੇ ਪਹਿਲਾਂ ਫੋਨ ਕਰਨ ਲੱਗੇ ਜਾਂਦੇ ਆ ਤੁਸੀਂ ਕੀ ਕਰ ਰਹੇ ਹੋ ਕਿੱਥੇ ਜਾਓਗੇ ਕਿੰਨੇ ਕਰੋਗੇ ਲੇਕਿਨ ਇਹ ਚਿੱਟੇ ਵਾਲੇ ਵਾਸਤੇ ਜਾਂ ਕਾਤਲਾਂ ਵਾਸਤੇ ਇਹਨਾਂ ਦੀ ਇੰਟੈਲੀਜੈਂਸੀ ਨੂੰ ਕੁਝ ਪਤਾ ਨਹੀਂ ਲੱਗਦਾ ਵੀ ਕਿੱਥੇ ਚਿੱਟਾ ਵਿਕੀ ਜਾਂਦਾ ਹੈ ਕਾਤਲ ਕਿੱਥੇ ਲੁਕੇ ਹੋਏ ਆ ਇਹਨਾਂ ਦੇ ਇੰਟੈਲੀਜੈਂਸੀ ਇੱਥੇ ਬੇਫੂਬਣੀ ਹੋਈ ਹੈ ਇਹਨਾਂ ਨੂੰ ਕੋਈ ਪਤਾ ਨਹੀਂ ਪਰ ਜਦੋਂ ਸਾਡਾ ਕੋਈ ਹੱਕੀ ਮੰਗਾਂ ਤੇ ਲੜਦੇ ਲੋਕਾਂ ਦਾ ਕੋਈ ਇਕੱਠ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਉਦੋਂ ਇੰਟੈਲੀਜੈਂਸੀ ਬੱਬਰ ਹੋ ਜਾਂਦੀ ਤਿੰਨ ਤਿੰਨ ਦਿਨ ਪਹਿਲਾਂ ਹੀ ਫੋਨ ਕਰਨ ਲੱਗ ਜਾਂਦੇ ਆ ਤੁਸੀਂ ਕਿੰਨੇ ਬੰਦੇ ਜਾਓਗੇ ਕਿੰਨੇ ਵਜੇ ਜਾਓਗੇ ਕੀ ਪ੍ਰੋਗਰਾਮ ਹੈ ਕਿਵੇਂ ਹੋਊਗਾ ਉਹਦੋਂ ਬੜੀਆਂ ਸੀ ਜੜੀਆਂ ਕਰਦੇ ਹੈਗੇ ਆ ਇਸ ਕਰਕੇ ਇਸ ਤਰ੍ਹਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਨਸਾਫ ਦਿੱਤਾ ਜਾਵੇ ਜਿਹੜੇ ਕਾਤਲ ਹੈ ਉਹਨਾਂ ਨੂੰ ਫੜ ਕੇ ਇਸ ਇਲਾਕੇ ਵਿੱਚ ਦਿੱਤਾ ਜਾਵੇ ਤੇ ਜੋ ਧਮਕੀਆਂ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਲਾਊਡ ਸਪੀਕਰ ਨਹੀਂ ਤੁਸੀਂ ਲਗਾਤਾਰੇ ਵੀ ਬੋਲ ਰਹੇ ਹੋ ਕਿ ਖਾਣਾ ਜਿਹੜਾ ਖਿੱਲਿਆਂ ਵਾਲੀ ਤੇ ਭਰ ਭਾਰੀ ਹੈ ਉਹਨਾਂ ਨੂੰ ਵੀ ਕੋਈ ਤਬਾਬਲਾ ਕੀਤਾ ਜਾਵੇ ਇਸਦੀ ਮੰਗ ਇਹ ਸਾਰੇ ਪਿੰਡ ਵੱਲੋਂ ਮੰਗ ਸੀਗੀ ਕਿਉਂਕਿ ਜਦੋਂ ਪਹਿਲਾਂ ਵੀ ਇੱਥੇ ਉਹ ਰਹਿ ਕੇ ਗਏ ਆ ਤਾਂ ਲੋਕਾਂ ਨੇ ਇਸ ਗੱਲ ਦਾ ਤਰਾਜ ਕੀਤਾ ਵੀ ਉਦੋਂ ਵੀ ਨਸ਼ਾ ਕਾਫੀ ਵਿਕਦਾ ਸੀ ਵੀ ਲੋਕਾਂ ਨੂੰ ਸ਼ੱਕ ਹੈ ਵੀ ਸ਼ਾਇਦ ਇਹ ਮਤਲਬ ਜਿਹੜਾ ਅਫਸਰ ਹੈ ਇਹਦਾ ਕੋਈ ਮਿਲੀ ਭੁਗਤ ਹੈ ਕਿਹੜੇ ਅਫਸਰ ਦੀ ਥਾਣਾ ਕਿੱਲਾ ਹੈ ਹਾਂ ਇਹ ਗੱਲ ਆ ਰਹੀ ਹੈ ਪਿੰਡ ਦੇ ਵਿੱਚੋਂ ਅਸੀਂ ਨਹੀਂ ਕਹਿ ਰਹੇ ਪਿੰਡ ਦੇ ਵਿੱਚੋਂ ਗੱਲ ਆ ਰਹੀ ਹੈ ਆ ਬਿਲਕੁਲ ਸਾਡੇ ਵੱਨੀ ਨਹੀਂ ਹੈਗੀ ਇਹ ਕੀ ਨਾਮ ਹੈ ਜੀ ਕਿਸ ਕਟਨਾਨੋਂ ਲੈ ਕੇ ਤੋਂ ਡੀਐਸਪੀ ਕੋਲ ਭੇਜਿਆ ਮਹੇਰਪਾਲ ਸਿੰਘੇਵਾਲਾ ਪਾਕਸ ਨੂੰ ਇਕਤਾ ਗਰਾਹਾਂ ਜਿਲ੍ਹੇ ਦਾ ਸੀਨੀਅਰ ਮੁਕਸੱਦ ਦਾ ਮਿਤ ਪ੍ਰਧਾਨ ਹੈ ਅੱਜ ਅਸੀਂ ਥਾਣਾ ਲੰਬੀ ਦੇ ਅੱਗੇ ਪੰਜਾਬ ਖੇਤ ਮਜ਼ਦੂਰ ਜੂਨੀਅਨ ਤੇ ਭਾਤਿਕਸਨ ਜਥੇਬੰਦੀ ਗਰਾਹਾਂ ਵੱਲੋਂ ਧਰਨਾ ਲਾਇਆ ਹੈ ਕਿਉਂਕਿ ਪਿਛਲੇ ਦਿਨੀ 6 ਤਰੀਕ ਨੂੰ ਕਿੱਲਿਆਵਾਲੀ ਦੇ ਵਿੱਚ ਨਸਾਂ ਤਸਕਰਾਂ ਵੱਲੋਂ ਜੋ ਉੱਥੇ ਕਤਲ ਕੀਤਾ ਗਿਆ ਸੀ ਉਸ ਸੰਬੰਧ ਦੇ ਵਿੱਚ ਜਿਹੜੇ ਪਿੰਡ ਵਾਲੇ ਪਿੰਡ ਕਿੱਲਿਆ ਵਾਲੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਰੋਸ ਸੀਗਾ ਉਹਨਾਂ ਨੇ ਲਾਲਸ ਛੜਕਤੇ ਰੱਖ ਕੇ ਜਿਹਨੇ 9 ਤਰੀਕ ਨੂੰ ਧਰਨਾ ਲਾਇਆ ਸੀ ਉਸ ਮੌਕੇ ਡੀਐਸਪੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਸਾਰੇ ਜਿੰਨੇ ਨਾਮਜਦ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਨਾਲ ਹੀ ਜਿਹੜਾ ਕਿੱਲਿਆ ਵਾਲੀ ਦਾ ਇੰਚਾਰਜ ਹੈ ਜਿਹੜਾ ਪਿੰਡ ਵਾਲੇ ਕਹਿ ਰਹੇ ਸੀ ਕਿ ਇਹਦੇ ਵਿੱਚ ਤੇ ਸਾਨੂੰ ਸ਼ੱਕ ਆ ਪੂਰੀ ਤਰ੍ਹਾਂ ਕਿ ਪਹਿਲਾਂ ਵੀ ਨਸ਼ਾ ਤਸਕਰਾਂ ਦੇ ਨਾਲ ਇਹਦੇ ਸੰਬੰਧ ਰਹੇ ਨੇ ਪਰ ਜਿਸ ਦਿਨ ਇਹ ਆਇਆ ਤੇ ਉਸੇ ਦਿਨ ਇਹ ਕਤਲ ਹੋ ਗਿਆ ਜਿਹਦਾ ਕਰਕੇ ਲੱਗਦਾ ਹੈ ਵੀ ਸ਼ਾਇਦ ਇਹੀ ਮਤਲਬ ਸਾਰਾ ਕੁਝ ਕਰਵਾ ਰਿਹਾ ਹੈਗਾ ਇਸ ਕਰਕੇ ਉਹਨੂੰ ਇੱਥੋਂ ਤਵਾਦਲੇ ਦੀ ਗੱਲ ਤੇ ਨਾਲ ਹੀ ਜਿਹੜਾ ਹੈਗਾ ਉਹ ਤੀਜਾ ਸੀਗਾ ਕਿ ਜਿਹੜੇ ਆਪਣਾ ਪਰਚੇ ਦੇ ਵਿੱਚ ਡੋਚੀਆਂ ਦੇ ਦੇ ਆ ਆਪਣਾ ਜਿਹੜੇ ਮਲਜਮਾ ਆਪਣਾ ਕੀ ਨਾ ਜਿਨ੍ਹਾਂ ਦਾ ਕਤਲ ਹੋਇਆ ਸੀਗਾ ਹਾਂ ਉਹਨਾਂ ਦੇ ਬਿਆਨ ਜਿਹੜੇ ਲੈਣੇ ਸੀਗੇ ਉਹ ਬਿਆਨ ਵੀ ਠੀਕ ਠੰਗ ਨਾਲ ਨਹੀਂ ਲਏ ਉਸ ਐਸ ਐਚਓ ਨੇ ਇਸ ਕਰਕੇ ਉਹ ਬਿਆਨ ਜਿਹੜੇ ਠੀਕ ਠੰਗ ਨਾਲ ਲੈ ਜਾਣਗੇ ਦੁਬਾਰਾ ਬਿਆਨ ਲੈ ਜਾਣਗੇ ਜਿਹੜੇ ਰਹਿੰਦੇ ਨੇ ਉਹਨਾਂ ਦੇ ਬਿਆਨ ਲੈ ਜਾਣਗੇ ਪਰ ਹੋਇਆ ਕਿ 9 ਤਰੀਕ ਤੋਂ ਬਾਅਦ ਅੱਜ ਜਿਹੜੀ 22 ਤਰੀਕ ਹੋ ਗਈ ਹੈ ਪਰ ਅਜੇ ਤੱਕ ਜਿਹੜਾ ਮੇਨ ਮੁਲਜ਼ਮ ਹੈ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਠੀਕ ਹੈ ਪੰਜ ਛੇ ਗ੍ਰਿਫਤਾਰ ਕੀਤੇ ਨੇ ਪਰ ਮੇਨ ਮੁਲਜ਼ਮ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਜਿਹੜਾ ਥਾਣੇ ਦਾ ਐਸ ਐਚਓ ਹੈ ਉਹ ਨੂੰ ਕੋਈ ਤਵਦੀਰ ਕੀਤਾ ਗਿਆ ਤੇ ਤੀਜੀ ਗੱਲ ਜਿਹੜੇ ਬਿਆਨ ਲਿਖਣੇ ਸੀਗੇ ਉਹ ਵੀ ਬਿਆਨ ਨਹੀਂ ਲਿਖੇ ਗਏ ਤੇ ਉਲਟਾ ਜਦੋਂ ਬਿਆਨ ਲਿਖਾਉਣ ਗਏ ਆ ਉਥੇ ਥਾਣੇ ਉਹਨਾਂ ਨੇ ਜਿੰਦੀ ਉਹ ਉਹਨਾਂ ਨਾਲ ਜਿੰਦੀ ਪਿਹੜਾ ਵਰਤਾਓ ਕੀਤਾ ਉਸ ਐਸਐਚਓ ਨੇ ਕਿੱਲੇ ਵਾਲੀ ਦੇ ਨੇ ਇਸ ਕਰਕੇ ਤਿੰਨੇ ਮੰਗਾ ਜਿਹੜੀਆਂ ਉਹ ਬਿਲਕੁਲ ਵੀ ਗੌਰ ਨਹੀਂ ਹੋਇਆਗਾ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਸ਼ਾਸਨਾ ਜਿਹੜਾ ਉਹ ਪੂਰੀ ਤਰ੍ਹਾਂ ਨਸ਼ਾ ਤਸਕਰਾਂ ਦੀ ਪਿੱਠ ਤੇ ਹੈ ਤੇ ਅਸੀਂ ਆਮ ਦੇਖਦੇ ਹਾਂ ਕਿ ਜੋ ਪਿੰਡਾਂ ਦੇ ਵਿੱਚ ਨਸ਼ਾ ਉਹ ਆਮ ਤੌਰ ਤੇ ਮਤਲਬ ਸਾਰੇ ਪਿੰਡਾਂ ਦੇ ਵਿੱਚ ਹੀ ਨਸ਼ਾ ਪੂਰੀ ਤਰ੍ਹਾਂ ਖੁੱਲੀ ਖੇਡ ਖੇਡ ਰਹੇ ਨੇ ਨਸ਼ੇ ਦੇ ਜਿਹੜੇ ਤਸਕਰ ਨੇ ਜਿਦਾ ਕਰਕੇ ਬਹੁਤ ਸਾਰੀਆਂ ਮੌਤਾਂ ਮਤਲਬ ਪਿਛਲੇ ਦਿਨਾਂ ਦੇ ਵਿੱਚ ਵੀ ਹੋਈਆਂ ਨੇ ਤੇ ਲਗਾਤਾਰ ਹੋ ਰਹੀਆਂ ਨੇ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਹੈ ਕਿ ਉਹਨੂੰ ਫੌਰੀ ਤੌਰ ਤੇ ਜਿਹੜਾ 6 ਤਰੀਕ ਤੋਂ ਕਤਲ ਹੋਇਆ ਹੈਗਾ ਅੱਜ 22 ਤਰੀਕ ਹੋ ਗਈ ਅਜੇ ਤੱਕ ਕਿਉਂ ਨਹੀਂ ਮੁੱਖ ਮੁਲਜ਼ਮਾ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਪਿੰਡ ਵਾਲਿਆਂ ਵੱਲੋਂ ਦੋਸ਼ ਲਗਾਏ ਗਏ ਸੀ ਕਿ ਉਸ ਐਸਚਓ ਨੇ ਜਿਹੜਾ ਨਸਾ ਤਸਕਾ ਦੇ ਨਾਲ ਮਿਲੀ ਭੁਗਤਾ ਉਹਦੀ ਕੀ ਗੱਲ ਹੈ ਪ੍ਰਸ਼ਾਸਨ ਨੂੰ ਕੀ ਮਜਬੂਰੀ ਹੈ ਉਹ ਪਤਾ ਨਹੀਂ ਮੈਨੂੰ ਕੀ ਕਿਹੜਾ ਹੈਗਾ ਹੁਣ ਪਰ ਇਹਨਾਂ ਨੂੰ ਜਿਹੜੀ ਪਿੰਡ ਵਾਲਿਆਂ ਨੇ ਉਹ ਕਹੇ ਕਿ ਸਾਨੂੰ ਪੂਰੀ ਤਰ੍ਹਾਂ ਸਾਰੇ ਪਿੰਡ ਨੇ ਇਹ ਕਿਹਾ ਕੋਈ ਇਕੱਲੇ ਕਹਰੇ ਵਿਅਕਤੀ ਦਾ ਮਸਲਾ ਨਹੀਂ ਇਹਦਾ ਮਤਲਬ ਕੀ ਮਜਬੂਰੀ ਹੈ ਪ੍ਰਸ਼ਾਸਨ ਦੀ ਕਿ ਉਹ ਇੱਥੇ ਇਹਦਾ ਮਤਲਬ ਉੱਪਰ ਤੱਕ ਵੀ ਇਹਨਾਂ ਦਾ ਇਹ ਹੈਗਾ ਵੀ ਇੱਥੇ ਉਹ ਜੇ ਲਾਇਆ ਜਾਣ ਜਿਹੜੇ ਥੱਲੇ ਤੋਂ ਹਿੱਸੇ ਪੱਤੀਆਂ ਭੇਜਣ ਇਹ ਤਾਂ ਕਰਕੇ ਨਹੀਂ ਨਾ ਹੋ ਰਿਹਾ ਤੇ ਨਾਲ ਹੀ ਅਜੇ ਤੱਕ ਉਹਨਾਂ ਦੇ ਜਿਹੜੇ ਹੈਗੇ ਆ ਨੇ ਉਹ ਆਪਣਾ ਬਿਆਨ ਨਹੀਂ ਲੈ ਗਏਗੇ ਜਿਹੜੇ ਆਪਣੇ ਪੀੜਤ ਧਰਦੇ ਉਹ ਬਿਆਨਾਂ ਵੀ ਨਹੀਂ ਆਇ ਤੇ ਕਲੇ ਗਏ ਸਾਕਮਾ ਇੰਨਾ ਜਿਹੜੇ ਦੋਛੀਆਂ ਦੇ ਹੌਸਲੇ ਇੰਨੇ ਵਧੇ ਨੇ ਕਿ ਆਹ ਪਿਛਲੇ ਦਿਨੀ ਸਾਡੀ ਜਥੇਬੰਦੀ ਦੇ ਆਗੂ ਡਾਕਟਰ ਹਰਪਾਲ ਨੂੰ ਉਹ ਧਮਕੀਆਂ ਮਿਲੀਆਂ ਨੇ ਅਸੀਂ ਭਾਰਤੀ ਕਿਸਾਨ ਜਥੇਬੰਦੀ ਗਰਾਹਾਂ ਵੱਲੋਂ ਪ੍ਰਸ਼ਾਸਨ ਨੂੰ ਇਸ ਗੱਲ ਉੱਤੇ ਪੂਰੀ ਤਰ੍ਹਾਂ ਦੋਸ਼ੀ ਮੰਨਦੇ ਆਂ ਕਿ ਇਹ ਜੇ ਧਮਕੀਆਂ ਮਿਲਦੀਆਂ ਨੇ ਇਹਦਾ ਮਤਲਬ ਉਹ ਕੁਝ ਵੀ ਕਰ ਸਕਦੇ ਐ ਕਿਉਂ ਨਹੀਂ ਪ੍ਰਸ਼ਾਸਨ ਕਿਹੜੀ ਨੀਂਦ ਦੇ ਵਿੱਚ ਸੁੱਤਾ ਪਿਆ ਐ ਇਸ ਕਰਕੇ ਉਹਨੂੰ ਫੌਰੀ ਰੋਕ ਤੇ ਗ੍ਰਿਫਤਾਰ ਕਰਨ ਤੇ ਸਾਡੀ ਚੇਤਾਵਨੀਆਂ ਉਹਨਾਂ ਨੂੰ ਕਿ ਜੇ ਧਮਕੀਆਂ ਜਾਂ ਕੋਈ ਗਲ ਪੈਣ ਦੀ ਕੋਸ਼ਿਸ਼ ਕੀਤੀ ਸੀ ਆ ਪਿਛਲੇ ਦਿਨਾਂ ਦੇ ਵਿੱਚ ਸਾਡੇ ਅੱਗੇ ਹਰਪਾਲ ਦੇ ਅਸੀਂ ਉਹ ਕਦੇ ਵੀ ਬਦਾਸ਼ਤ ਨਹੀਂ ਕਰਾਂਗੇ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਇਸ ਕਰਕੇ ਪ੍ਰਸ਼ਾਸਨ ਕੰਨ ਤੇ ਲਿਖਿਆ ਪੜ ਲੇ ਕਿ ਕਿ ਇਹ ਤਾਂ ਟਾਰਾ ਮਾਰਦੇ ਨੇ ਕਿ ਸਾਡੀ ਭਗਵੰਤ ਮਾਨ ਸਰਕਾਰ ਨਸ਼ਿਆਂ ਦੇ ਉੱਤੇ ਐ ਪੂਰੀ ਤਰ੍ਹਾਂ ਸਟ੍ਰਿੱਟ ਪਰ ਭਰਾਵੋ ਆ ਜਿਹੜੇ ਕਤਲ ਹੋ ਰਹੇ ਨੇ ਨਸ਼ਾ ਤਸਕਰਾਂ ਵੱਲੋਂ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਾ ਕਰਨਾ ਤੇ ਜਿਹੜੇ ਨਸ਼ਾ ਰੋਕਣ ਵਾਲਿਆਂ ਨੂੰ ਪਿੰਡ ਵਾਲਿਆਂ ਨੇ ਹੁਣ ਸਾਰਿਆਂ ਨੇ ਇਹ ਉਦਮ ਕੀਤਾ ਕਿ ਐ ਜੇ ਨਸ਼ਾ ਛਰਿਆਂ ਵਿੱਚ ਕੀ ਗਿਆ ਤਾਂ ਸਾਡੇ ਤਾਂ ਮੁੰਡੇ ਬਚਣੀ ਨਹੀਂ ਸਾਡੇ ਤਾਂ ਹਲਤ ਮੜੀ ਹੋ ਜੂਗੀ ਇਸ ਕਰਕੇ ਸਾਰੇ ਪਿੰਡ ਨੂੰ ਫਿਕਰਮੰਦੀ ਹੋਈ ਐ ਸਾਰੇ ਪਿੰਡ ਨੇ ਨਾਂ ਲਿਖ ਕੇ ਦਿੱਤੇ ਨੇ ਉੱਥੇ ਕਿਸੇ ਹਰਪਾਲ ਨੇ ਜਾਂ ਕਿਸੇ ਕੱਲੇ ਕਹਰੇ ਵਿਅਕਤੀ ਦਾ ਮਸਲਾ ਨਹੀਂ ਇਹ ਸਾਰਾ ਪਿੰਡ ਇਕੱਠਾ ਹੋਇਆ ਸੀ ਤੇ ਅੱਜ ਵੀ ਸਾਰਾ ਪਿੰਡ ਐ ਸਾਰਾ ਪਿੰਡ ਕਹਿੰਦਾ ਐ ਕਿ ਐਂ ਤਾਂ ਸਾਡੇ ਪੁੱਤਾਂ ਨੂੰ ਐ ਜਿਹੜੀ ਮੌਤ ਦੀ ਪੇਟ ਨਛੇ ਦੀ ਪੇਟ ਚੜ ਕੇ ਮਰੀ ਜਾਣਗੇ ਇਸ ਕਰਕੇ ਲਗਾਮ ਕਸੀ ਜਾਵੇ ਇਹਨਾਂ ਦੇ ਨਸਾਂ ਤਸਕਰ ਉੱਤੇ ਤੇ ਇਸੇ ਕਰਕੇ ਸਾਡੇ ਬਹੁਤ ਵੱਡਾ ਰੋਸ ਆ ਅਸੀਂ ਭਾਰਤੀ ਕਿਸਾਨ ਜਥੇਬੰਦੀ ਅਗਰਾਹਾਂ ਵੱਲੋਂ ਪੰਜਾਬ ਖੇਤੀ ਮਜ਼ਦੂਰ ਜੂਨੀਅਨ ਵੱਲੋਂ ਅੱਜ ਫਿਰ ਇੱਥੇ ਲੰਬੀ ਡੀਐਸਪੀ ਦੇ ਜਿਹੜੇ ਹੈਗੇ ਅੱਗੇ ਆਪਣੇ ਦਫ਼ਤਰ ਅੱਗੇ ਅੱਜ ਸਾਡਾ ਧਰਨਾ ਹੈ ਤੇ ਅਸੀਂ ਪੂਰੀ ਤਰ੍ਹਾਂ ਜਿਹੜੇ ਹੈਗੇ ਇਸ ਗੱਲ ਦੇ ਉੱਤੇ ਅਗਲੀ ਰਣਨੀਤੀ ਕੀ ਹੋਣੀ ਅਗਲੀ ਰਣਨੀਤੀ ਜੇ ਕੋਈ ਨਹੀਂ ਇਹਦੇ ਉੱਤੇ ਕੋਈ ਜਿਹੜਾ ਸਾਡੀ ਸੁਣਵਾਈ ਕੀਤੀ ਜਾਂਦੀ ਤੇ ਸਾਨੂੰ ਨਹੀਂ ਗ੍ਰਿਫਤਾਰ ਕੀਤਾ ਸਾਰੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਅਸੀਂ ਸਖਤ ਐਕਸ਼ਨ ਲਵਾਂਗੇ ਇਹ ਸਾਡਾ ਬਿਲਕੁਲ ਪੱਕਾ ਫੈਸਲਾ ਹੈ ਅੱਜ ਦੁਬਾਰਾ ਤੋਂ ਡੀਐਸਪੀ ਦਫਤਰ ਦਾ ਕਰਾਓ ਕੀਤਾ ਹੈ ਕਿ ਮਜਬੂਰੀਆਂ ਪੈ ਗਈਆਂ ਕੌਣ ਬੈਠ ਕੇ ਆ ਕੇ ਬਹਿਣਾ ਪਿਆ ਇੱਦਾਂ ਨਾ ਕੋਈ ਇੱਕ ਬੇਟਾ ਸੀਗਾ ਉਹਨਾਂ ਨੇ ਬੇਰਹਿਮੀ ਨਾਲ ਕਤਲ ਕੀਤਾ ਮੇਰੇ ਬੇਟਾ ਨੂੰ ਇਨਸਾਫ ਚਾਹੀਦਾ ਮੈਨੂੰ ਕੋਈ ਨਾ ਰਣੀ ਪੇ ਲਗਾ ਲਾ ਗੱਲ ਕਰ ਇਨਸਾਫ ਲਈ ਤੁਸੀਂ ਆਇਓ ਕੀ ਮੰਗਾ ਕੀਨੇ ਜਿਹੜੇ ਇਨਸਾਫ ਦੇ ਲਈ ਤੁਸੀਂ ਆਇਓ ਕੀ ਕੀ ਮੰਗਾ ਦੇ ਪਹਿਲਾਂ ਵੀ ਬੋਡੀ ਵੀ ਸੀ ਜਿਹੜੀ ਸੜਕ ਤੇ ਰੱਖੀ ਸੀ ਹੁਣ ਦੁਬਾਰਾ ਮੰਗਾ ਕੀਨੇ ਸਰ ਇਨਸਾਫ ਚਾਹੀ ਦੇ ਜੀ ਮੇਰੇ ਦੇ ਜਵਾਨ ਬੇਟੇ ਦੀ ਇੱਕੋ ਇੱਕ ਚਰਾਗ ਸੀ ਮੇਰਾ ਬਜਾਤਾ ਇਹਨਾਂ ਨੇ ਨਸ਼ੇ ਦੇ ਕਾਰਨ ਮੇਰਾ ਬੇਟਾ ਰੋ ਪਦਾ ਸੀ ਜੋ ਘਰੋਂ ਆਵਾਜ਼ ਮਾਰ ਕੇ ਲੈ ਕੇ ਗਏ ਆ ਮੇਰੇ ਬੇਟੇ ਜਦ ਬਾਹਰ ਆਇਆ ਤਾਂ ਉਹਨੂੰ ਖਿੱਚ ਕੇ ਲੈ ਗਏ ਜੋ ਸੜਾਉਣ ਵਾਸਤੇ ਗਏ ਆ ਉਹਨਾਂ ਨੂੰ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ ਜੀ ਹੂੰ ਤਾਂ ਉਹਨਾਂ ਦੇ ਵਿੱਚੋਂ ਕਿੰਨੇ ਜਨੇ ਕੋ ਦੱਸਿਆ ਪੁਲਿਸ ਨੇ ਕਿੰਨੇ ਜਨੇ ਪੜ੍ਹੇ ਆ ਜਾਂ ਕਿੰਨੇ ਜਨੇ ਨਹੀਂ ਪੜ੍ਹੇ ਉਹਨਾਂ ਨੇ ਕਿਹਾ ਜੀ ਕਾਰਵਾਈ ਕਰੀ ਜਾਂਦੇ ਆ ਵੀ 6 ਜਨੇ ਪੜ੍ਹੇ ਆ ਤੇ ਜੇ ਤਨੀ 5 ਪੜ੍ਹੇ ਆ 6 ਪੜ੍ਹੇ ਜਿਆਦੀ ਗੱਲ ਨਹੀਂ ਦੱਸੀ ਜਾਂਦੇ ਚ ਮੰਗਾ ਕੀ ਕੀ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਆ ਫਿਰ ਦੁਬਾਰਾ ਪ੍ਰੋਫੈਸ਼ਨ ਤੇ ਸਾਨੂੰ ਜਨ ਸਾਫ ਚਾਹੀਦਾ ਮੇਰੇ ਬੇਟੇ ਦੀ ਕਤਲਨ ਕੀ ਨਾਮ ਹੈ ਕਿਹੜੀ ਜੱਤੀ ਬਣੀ ਨਾਲ ਸੰਬੰਧ ਮੇਰਾ ਨਾਮ ਕਾਲਾ ਸਿੰਘ ਹੁਨਨਖਰ ਤੇ ਮੈਂ ਪੰਜਾਬ ਖੇਤ ਮਜ਼ਦੂਰੀ ਦੇ ਜ਼ਿਲ੍ਹੇ ਦਾਗੂ ਆ ਇਹ ਇਹ ਮਾਮਲਾ ਹੋਇਆ ਡੀਐਸਪੀ ਦਫਤਰ ਦੇ ਬਾਹਰ ਉਗਰਾਹ ਸੇਨ ਸਵਿਫਟ ਕਿ ਤੁਮੇ ਜ਼ੋਰਨੀ ਅਜ ਕਰਨਾ ਪਤਾ। ਇਹ ਪਿਛਲੇ 6 ਦਸੰਬਰ ਨੂੰ ਘਟਨਾ ਵਾਪਰੀ ਸੀ ਪਿੰਡ ਕਿੱਲਿਆਣ ਦੇ ਵਿੱਚ ਇੱਕ ਨੌਜਵਾਨ ਦਾ ਨਸ਼ਾ ਤਖਸਰਾ ਮੰਨ ਲੋ ਕਤਲ ਕੀਤਾ ਗਿਆ ਸੀ। ਜਿਹੜੇ ਰਹਿੰਦੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਡਿਪਟੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਮੰਨ ਲੋ ਇੱਕ ਹਫਤੇ ਦੇ ਅੰਦਰ ਅੰਦਰ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਦਾਂਗੇ। ਪਰ ਬੜੀ ਹਰਾਨੀ ਦੀ ਗੱਲ ਚੇਤਾਵਨੀ ਦਿੰਨੇ ਆ ਕਿ ਖਬਰਦਾਰ ਰਹੋ ਕਿਤੇ ਸਾਡੇ ਕਿਸੇ ਬੰਦੇ ਨੂੰ ਕਿਤੇ ਸਾਡੇ ਆਗੂ ਨੂੰ ਹੱਥ ਪਾ ਲੋ। ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਵੀ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ ਇਸ ਕਰਕੇ ਜੇ ਸਾਡੇ ਇਹ ਮੰਨ ਲੋ ਗੁੰਡਾਗਰੋ ਫਿਰ ਰਹੇ ਨੇ ਇਹ ਪੁਲਿਸ ਤੇ ਸਿਆਸੀ ਗੁੰਡਾਗੱਟ ਜੋੜ ਹੈ ਅਸੀਂ ਜਿਹੜਾ ਸਟੇਜਾਂ ਤੋਂ ਨਾਰੇ ਵੀ ਦਿੱਨੇ ਆ ਉਹੋ ਹੀ ਇਹ ਸਾਬਤ ਹੋ ਰਿਹਾ ਕਿ ਜੇ ਪੁਲਿਸ ਚਾਹੇ ਤਾਂ ਕੀ ਨਹੀਂ ਕਰ ਸਕਦੀ ਪਰ ਇਹ ਪੁਲਿਸ ਦੀ ਸ਼ੈ ਹੈਗੀ ਉਹਨਾਂ ਦੋਸ਼ੀਆਂ ਨੂੰ ਇਸ ਕਰਕੇ ਉਹ ਦੋਸ਼ੀ ਫੜੇ ਨਹੀਂ ਜਾ ਰਹੇ ਕਿਉਂਕਿ ਅਸੀਂ ਅੱਜ ਮਜਬੂਰੀ ਬਸ ਬੈਠੇ ਇੱਥੇ ਕੋਈ ਸਾਡਾ ਸ਼ੌਂਕ ਨਹੀਂ ਬੈਠਣਾ ਇੱਥੇ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਆਂ ਦੁਬਾਰਾ ਫੇਰ ਤੁਹਾਡੇ ਮੱਧਮ ਰਾਹੀਂ ਕਿ ਜੇ ਸਾਡੇ ਆਗੂਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਸ਼ਮਾਹਤ ਘਟਨਾ ਵਾਪਰ ਗਈ ਤਾਂ ਇਹਦਾ ਜ਼ਿੰਮੇਵਾਰ ਸਿੱਧਾ ਡੀਐਸਪੀ ਚਸਪਾਲ ਸਿੰਘ ਲੰਬੀ ਦਾ ਜਿਹੜਾ ਇੰਚਾਰਜ ਹੈ ਉਹ ਹੋਊਗਾ ਜਾਂ ਕਿੱਲਿਆਂ ਵਾਲੀ ਦਾ ਐਸਐਚਓ ਜਿਹੜਾ ਉਹ ਜ਼ਿੰਮੇਵਾਰ ਹੋਊਗਾ ਅਸੀਂ ਇਹ ਤੋਂ ਬਰਦਾਸ਼ਤ ਨਹੀਂ ਕਰਾਂਗੇ